ਟੂਣਾ ਕਰਿਆ ਵਾ ਸੀਗਾ ਬਾਈ ਮੇਰੀ ਲੋਈ ਦੇ ਉੱਪਰ, ਜਿਹੜੀ ਮੈਂ ਦਾਲੇ ਲੈਂਦਾ, ਉਹਦੇ ਉੱਪਰ ਲਾਲ ਰੰਗ ਦਾ ਕਾਟਾ ਮਾਰਿਆ ਵਾ ਸੀਗਾ। ਜੇ ਇੱਥੇ ਹੋਊਗੀ ਉਹ ਵੀਡੀਓ ਮੈਂ ਲਾ ਵੀ ਦਊਂਗਾ, ਠੀਕ ਆ। ਵੀ ਉਦਾਂ ਵੀ ਜੇ ਉਹ ਕਰਨਾ ਵੀ ਸਿੱਧੇ ਹੋ ਕੇ ਛਾਤੀ 'ਚ ਵੱਜੋ ਭੈਣ ਚੋਦ ਆ ਕੇ ਵੀ।
<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ ਬੱਚੇ, ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 8:55। ਉਹ ਕੱਢ ਲਾ ਭਰਾਵਾ ਟੀ ਟੀ। 8:55 ਹੋ ਗਏ। ਤੇ ਬਾਈ ਇਹ ਵਲੌਗ ਨਹੀਂ, ਇਹ ਸਿਰਫ ਮੈਂ ਅੱਜ ਵੀਡੀਓ ਪਾਉਣ ਲੱਗਿਆ ਇੱਕ ਛੋਟੀ ਜਿਹੀ। ਤੇ ਵੀਡੀਓ ਬਾਈ ਪੂਰੀ ਸੁਣ ਕੇ ਜਾਇਓ, ਸਭ ਨੇ ਧਿਆਨ ਨਾਲ ਸੁਣਨੀ ਆ, ਠੀਕ ਆ। ਤੇ ਵਿੱਚ ਸਾਰਾ ਮੈਂ ਦੱਸੂਗਾ ਵੀ ਇੰਨੇ ਦਿਨ ਹੋ ਗਏ ਵੀ ਵਲੌਗ ਕਿਉਂ ਨਹੀਂ ਆ ਰਿਹਾ ਸੀਗਾ, ਤੇ ਆਪਾਂ ਕਿੱਥੇ ਸੀਗੇ ਤੇ ਕੀ ਆਪਣੇ ਨਾਲ ਹੋਇਆ, ਠੀਕ ਆ। ਤੇ ਮੈਂ ਦੱਸੂਗਾ ਇਹਦੇ 'ਚ ਬਈ ਜਦ ਤੁਸੀਂ ਇੱਕ ਐਕਸੀਡੈਂਟ ਕੇਸ 'ਚ ਕਿਸੇ ਬੰਦੇ ਦੀ ਹੈਲਪ ਕਰਦੇ ਆ ਤੇ ਤੁਹਾਡੇ ਨਾਲ ਕੀ ਹੁੰਦਾ ਕੀ ਨਹੀਂ ਹੁੰਦਾ, ਠੀਕ ਆ, ਉਹ ਸਾਰੀ ਮੈਂ ਦੱਸੂਗਾ, ਠੀਕ ਆ। ਤੇ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਸਕਿਪ ਨਾ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਆ ਜੀ। ਪਹਿਲਾਂ ਗੱਲ ਕਰਦੇ ਆਂ ਬਈ ਜੇ ਤੁਸੀਂ ਐਕਸੀਡੈਂਟ ਕੇਸ 'ਚ ਕਿਸੇ ਦੀ ਹੈਲਪ ਕਰਦੇ ਆ ਤਾਂ ਤੁਹਾਡੇ ਨਾਲ ਕੀ ਹੁੰਦਾ, ਹਨਾ। ਤੇ ਜਿੱਦਾਂ ਕਿ ਕੱਲ੍ਹ ਤੁਸੀਂ ਵੀਡੀਓ ਦੇਖੀ, ਉਹ ਵੀਡੀਓ ਸੀਗੀ ਭਾਈ ਆਪਣਾ 152D। ਯਾਰ ਇੱਕ ਤਾਂ ਫੋਨ ਆ ਜਾਂਦਾ ਵਿੱਚ, ਤੇ ਭਾਈ ਫੋਨ ਆ ਗਿਆ ਸੀਗਾ ਆਪਾਂ ਨੂੰ। ਤੇ ਮੈਂ ਇਹ ਕਹਿ ਰਿਹਾ ਸੀਗਾ ਵੀ ਜ਼ਿਆਦਾ ਆਪਣਾ ਮਤਲਬ ਆਪਾਂ ਐਕਸੀਡੈਂਟ ਕੇਸ 'ਚ ਕਿਸੇ ਦੀ ਵੀ ਹੈਲਪ ਕਰਦੇ ਆ, ਹਨਾ, ਤਾਂ ਆਪਣੇ ਬੰਦਿਆਂ ਨੂੰ ਇਹ ਲੱਗਦਾ ਯਾਰ ਬਈ ਯਾਰ ਕਾਹਨੂੰ ਪੁਲਿਸ ਦੇ ਚੱਕਰ 'ਚ ਪੈਣਾ, ਪੁਲਿਸ ਫੋਨ ਕਰੂਗੀ, ਸਾਨੂੰ ਬੁਲਾਊਗੀ, ਥਾਣੇ ਬੁਲਾਉਣਗੇ, ਹਨਾ।
ਇਹ ਜੋ ਵੀ ਹੈ ਹਨਾ, 36 ਤਰ੍ਹਾਂ ਦੇ ਸਵਾਲ ਆਉਂਦੇ ਆ ਦਿਮਾਗ 'ਚ, ਠੀਕ ਆ। ਤੇ ਪਹਿਲਾਂ ਬਾਈ ਇਦਾਂ ਹੀ ਹੁੰਦਾ ਸੀਗਾ, ਠੀਕ ਆ, ਵੀ ਪੁਲਿਸ ਵਾਲੇ ਫੋਨ ਕਰਦੇ ਹੁੰਦੇ ਸੀਗੇ ਵੀ ਤੁਹਾਨੂੰ ਆਉਣਾ ਪੈਣਾ, ਤੁਸੀਂ ਚਸ਼ਮਦੀਦ ਗਵਾਹ ਆ ਹਨਾ, ਇਹ ਆ ਉਹ ਆ ਫਲਾਣਾ ਢਮਕਾਣਾ, ਵੀ ਚੱਕਰ ਪੈ ਜਾਂਦਾ ਸੀਗਾ। ਹੁਣ ਬਾਈ ਸਰਕਾਰ ਨੇ ਆਪ ਐਲਾਨ ਕੀਤਾ ਵੀ ਜਿਹੜਾ ਬੰਦਾ ਐਕਸੀਡੈਂਟ 'ਚ ਬੰਦੇ ਦੀ ਹੈਲਪ ਕਰੂਗਾ ਵੀ ਉਹਨੂੰ ਕੋਈ ਸਵਾਲ ਜਵਾਬ ਨਹੀਂ ਪੁੱਛਿਆ ਜਾਊਗਾ, ਠੀਕ ਆ, ਵੀ ਤੁਸੀਂ ਉਹਨੂੰ ਹੈਲਪ ਕਰਨੀ ਹੈ, ਉਹਨੂੰ ਆਪਣਾ ਹਸਪਤਾਲ ਪਹੁੰਚਾ ਦੇਣਾ। ਤੇ ਮੇਰੇ ਨਾਲ ਵੀ ਇਦਾਂ ਹੀ ਹੋਇਆ। ਕੱਲ ਅਸੀਂ ਆ ਰਹੇ ਸੀਗੇ ਤੇ ਸਾਤੋਂ 5-6 ਗੱਡੀਆਂ ਅੱਗੇ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਇਆ, ਉਹ ਗੱਡੀ ਕੋਈ ਖੜੀ ਹੋਣੀ ਤੇ ਖੜੀ ਗੱਡੀ 'ਚ ਜਾ ਕੇ ਪਿੱਛੋਂ ਕੈਂਟਰ ਵੱਜੀ 152D ਤੇ, ਜਿੱਥੇ ਦਾਦਰੀ ਵਾਲਾ ਕੱਟ ਹੈ ਨਾ, ਚਰਖੀ ਦਾਦਰੀ ਵਾਲਾ ਕੱਟ, ਉਹ ਕੱਟ ਤੋਂ 1 ਕਿਲੋਮੀਟਰ ਨਾਰਨੌਲ ਵਾਲੇ ਪਾਸੇ, ਠੀਕ ਆ ਜੀ। ਤੇ ਮੈਂ ਮਾਮੇ ਨੂੰ ਕਿਹਾ, ਮਾਮਾ ਮੇਰੇ ਨਾਲ ਆ ਹਨਾ, ਮੈਂ ਕਿਹਾ ਮਾਮਾ ਵੀ ਕਿਆ ਚੱਕਰ ਪੈ ਗਿਆ ਵੀ ਇੱਕ ਲੱਖ ਗੱਡੀਆਂ ਰੁਕੀਆਂ ਹਨਾ। ਤੇ ਮਾਮਾ ਕਹਿੰਦਾ ਵੀ ਬੰਦਾ ਗਿਆ ਭੱਜ ਜੀ ਗਿਆ ਇੱਧਰ ਨੂੰ। ਚੱਲ ਮੈਂ ਉਤਰ ਕੇ ਗਿਆ ਦੇਖਣ ਭੱਜ ਕੇ, ਮੈਂ ਕਿਹਾ ਦੇਖ ਕੇ ਆਵਾਂ ਬਾਈ। ਉੱਥੇ ਮਤਲਬ 2-4 ਬੰਦੇ ਬੰਦੇ ਨੂੰ ਲਗੇ ਵੇ ਕੱਢਣ। ਉਹ ਬੰਦੇ ਦੀ ਨਾ ਮਤਲਬ ਆਹ ਉੱਪਰ ਵਾਲੀ ਚੀਜ਼ ਸੇਫ, ਥੱਲੇ ਵਾਲੀ ਨਾ ਉਹਦੇ ਸਟੀਅਰਿੰਗ ਪਿੱਛੇ ਆ ਗਿਆ, ਇਦਾਂ ਐ ਫਸ ਗਈ, ਲੱਤਾਂ ਫਸ ਗਈਆਂ। ਆਹ ਜਿਹੜੀ ਸੱਜੇ ਪਾਸੇ ਖੱਬੇ ਪਾਸੇ ਵਾਲੀ ਲੱਤ ਸੀਗੀ ਉਹਦੀ, ਉਹ ਲੱਤ ਤਾਂ ਟੁੱਟੇ ਗਈ ਸੀਗੀ ਦੋ ਜਗ੍ਹਾ ਤੋਂ, ਕਿਉਂਕਿ ਮੈਂ ਉਹਦੀ ਉਹ ਲੱਤ ਵਿਚਾਰੇ ਦੀ ਕੱਢ ਕੇ ਬਾਹਰ ਰੱਖੀ ਨਾ, ਮਤਲਬ ਜਿਸ ਟਾਈਮ ਉਹਨੂੰ ਬਾਹਰ ਕੱਢਿਆ। ਚਲੋ ਜੀ ਉੱਥੇ ਮੈਂ ਪਹੁੰਚ ਗਿਆ, ਮੈਂ ਭੱਜ ਕੇ ਗੱਡੀ 'ਚ ਆਇਆ, ਮੈਂ ਗੱਡੀ 'ਚੋਂ ਰਾੜ ਲੈ ਕੇ ਗਿਆ। ਮੈਂ ਕਿਹਾ ਨਾਲੇ ਵੀ ਰਾੜ ਰੋਡ ਫਸਾ ਕੇ ਵੀ ਉਹਨੂੰ ਕੱਢਾਂਗੇ ਬਾਹਰ ਹਨਾ। ਤੇ ਉਹ ਮੂਹਰੇ ਗੱਡੀ ਖੜੀ ਸੀਗੀ ਇੱਕ, ਚਲੋ ਉਹ ਜਿਹੜੀ ਮੂਹਰੇ ਗੱਡੀ ਸੀਗੀ ਉਹ ਬੈਕ ਕਰਕੇ ਰੱਸਾ ਪਵਾ ਕੇ ਉਹ ਰੱਸੇ ਨੂੰ ਕੈਬਨ ਨੂੰ ਪਾ ਕੇ ਅੱਗੇ ਖਿੱਚਿਆ ਸਟੀਅਰਿੰਗ ਨੂੰ ਹਨਾ, ਤੇ ਗੱਡੀ ਦੇ ਪਿੱਛੇ ਲਾਈ ਅਸੀਂ ਓਟ ਵੀ ਗੱਡੀ ਅੱਗੇ ਨੂੰ ਨਾ ਆਵੇ। ਚਲੋ ਜੀ ਉਹ ਮਾੜਾ ਜਿਹਾ ਦਮ ਮਿਲਿਆ, ਉਹ ਬੰਦਾ ਖਿੱਚ ਕੇ ਬਾਹਰ ਕੱਢ ਲਿਆ।
ਇਸ ਦੌਰਾਨ ਹੋਇਆ ਕਿ ਅਸੀਂ ਚੀਕ ਚੀਕ ਕੇ ਮਰ ਗਏ ਵੀ ਭਾਈ ਹੁਣ ਜਾਂ ਤਾਂ ਅਸੀਂ ਉਹਨੂੰ ਕੱਢ ਸਕਦੇ ਤੇ ਜਾਂ ਫੋਨ ਕਰ ਸਕਦੇ ਤੇ, ਹਨਾ, ਵੀ ਐਂਬੂਲੈਂਸ ਨੂੰ ਫੋਨ ਕਰ ਦਿਓ ਤੁਸੀਂ, 112 ਤੇ ਫੋਨ ਕਰ ਦਿਓ, 1033 ਤੇ ਫੋਨ ਕਰ ਦਿਓ। ਬਾਈ ਉੱਥੇ ਇੰਨੇ ਬੰਦੇ ਖੜੇ ਸੀਗੇ, ਕਿਸੇ ਵੀ ਬੰਦੇ ਨੇ ਫੋਨ ਤੱਕ ਨਹੀਂ ਕੀਤਾ। ਹੈਲਪ ਕਰਨੀ ਤਾਂ ਬੜੀ ਦੂਰ ਦੀ ਗੱਲ ਆ ਵੀ 110 ਉਹਤੇ 112 ਤੇ ਫੋਨ ਕਰ ਦਈਏ। ਚਲੋ ਬੰਦੇ ਨੂੰ ਬਾਹਰ ਕੱਢ ਕੇ ਅਸੀਂ ਪਾਇਆ, ਜਿਹੜੇ 4-5 ਜਣੇ ਹੈਗੇ ਸੀਗੇ ਹਨਾ, ਉਹਨਾਂ ਨੇ ਪਾਇਆ, ਪਾ ਕੇ ਉਹਦਾ ਪੈਰ ਪੂਰ ਹੱਥ ਪੈਰ ਮਸਲੇ। ਉਹ ਕਹਿੰਦਾ, ਉਹ ਬੰਦਾ ਦਰਦ ਨਾਲ ਇੰਨਾ ਉਹ ਹੋ ਰਿਹਾ ਸੀਗਾ ਨਾ, ਕਹਿੰਦਾ ਯਾਰ ਮੇਰਾ ਗਲ ਘੋਟ ਦੋ, ਵੀ ਮੈਨੂੰ ਮਾਰ ਦੋ। ਅਸੀਂ ਕਿਹਾ ਵੀ ਯਾਰ ਹੌਸਲਾ ਰੱਖ, ਕੁਝ ਨਹੀਂ ਹੁੰਦਾ, ਵੀ ਠੀਕ ਰਹੇਗਾ ਤੂੰ। ਚਲੋ ਜੀ, ਮੈਂ ਫਿਰ ਨਾਲੇ ਤਾਂ ਉੱਥੇ ਕੱਢੀਆਂ ਗਾਲਾਂ ਜਿਹੜੇ ਖੜੇ ਸੀਗੇ, ਬਈ ਯਾਰ ਤੁਸੀਂ ਤਮਾਸ਼ਾ ਦੇਖ ਸਕਦੇ ਆ, ਠੀਕ ਆ। ਮੈਂ ਕਿਹਾ ਹੋਰ ਕੁਝ ਨਹੀਂ ਕਰ ਸਕਦੇ। ਇੱਕ ਨੂੰ ਆਪਣੀ ਰੀਲਾਂ ਦਾ ਪਿਆ ਵਾ, ਰੀਲ ਲੱਗਿਆ ਵਾ ਬਣਾਉਣ। ਮੈਂ ਇਹ ਨਹੀਂ ਕਹਿੰਦਾ ਵੀਡੀਓ ਮੈਂ ਵੀ ਬਣਾਈ ਆ, ਪਰ ਮੈਂ ਸੇਫਟੀ ਵਾਸਤੇ ਬਣਾਈ ਆ ਔਰ ਦੱਸਣ ਵਾਸਤੇ। ਉਹ ਵੀ ਕਦ ਬਣਾਈ ਆ? ਜਦੋਂ ਬੰਦਾ ਬਾਹਰ ਆ ਗਿਆ ਸੀਗਾ, ਸਾਰਾ ਕੁਝ ਸੈੱਟ ਹੋ ਗਿਆ ਸੀਗਾ, ਤੁਸੀਂ ਦੇਖਿਆ ਹੋਣਾ। ਨਹੀਂ, ਉਸ ਤੋਂ ਪਹਿਲਾਂ ਉਹਨੂੰ ਬਾਹਰ ਕੱਢਿਆ ਅਸੀਂ ਜਦ, ਉਦੋਂ ਕੈਮਰਾ ਔਨ ਨਹੀਂ ਕੀਤਾ ਮੈਂ। ਫੇਰ ਜੀ ਉਹ ਵੀ ਬੰਦੇ ਲੱਗ ਗਏ ਉੱਥੇ ਕਹਿਣ, ਕਹਿੰਦਾ ਯਾਰ ਵੀਡੀਓ ਬਣਾ ਲਓ ਕੋਈ ਵੀ, ਇਹਦੀ ਜੇਬ 'ਚ ਜੋ ਵੀ ਪੈਸਾ ਪੂਸਾ ਆਇਆ, ਵੀ ਕਦੇ ਕਿਸੇ ਪਰ ਇਲਜ਼ਾਮ ਲੱਗ ਜਾਵੇ। ਮੈਂ ਕਿਹਾ ਚੱਲ ਯਾਰ ਮੈਂ ਬਣਾ ਲੈਂਦਾ ਵੀਡੀਓ, ਹਨਾ। ਤੇ ਉਹ ਰੀਲਾਂ ਭਾਈ, ਮੈਂ ਕਿਹਾ ਯਾਰ ਤੂੰ ਉਸਤਾਦ ਤੈਨੂੰ ਸ਼ਰਮ ਚਾਹੀਦੀ ਆ, ਹਨਾ, ਵੀ ਤੁਸੀਂ ਰੀਲਾਂ ਦਾ ਉਹ ਕਰਦੇ ਪਏ ਆ। ਚੱਲ ਉਹਨੂੰ ਬਾਹਰ ਕੱਢ ਕੇ ਫੇਰ ਮੈਂ ਆਪਣੇ ਫੋਨ ਤੋਂ ਹੀ ਪਹਿਲਾਂ ਉਹਨੂੰ ਕੀਤਾ ਫੋਨ 112 ਤੇ, ਤੇ ਐਂਬੂਲੈਂਸ ਨੂੰ ਕੀਤਾ, ਤੇ ਜਿਹੜੀ ਇਹਨਾਂ ਦੀ ਰੋਡ ਸੇਫਟੀ ਵਾਲਾ ਆਉਂਦਾ 1033 ਨੰਬਰ, ਉਹ ਨੰਬਰ ਤੇ ਮਿਲਾਇਆ ਫੋਨ, ਹਨਾ। ਤੇ ਉਹਨਾਂ ਦੀ ਯਾਰ ਸਰਵਿਸ ਇੰਨੀ ਢਿੱਲੀ ਵੀ ਮੈਂ ਉਹ ਵੀਡੀਓ 'ਚ ਦੱਸਿਆ ਹੀ ਆ, ਹਨਾ, ਵੀ ਕੀ ਕਰ ਰਹੇ ਸੀਗੇ ਉਹ। ਉਹਦੇ ਚੱਲ ਇੰਨੇ ਨੂੰ ਉੱਥੇ ਸਰਕਾਰੀ ਐਂਬੂਲੈਂਸ ਆ ਗਈ, ਉਹਦੇ 'ਚ ਬੰਦਾ ਉਹ ਪਾਇਆ, 112 ਵੀ ਆ ਗਈ ਸੀਗੀ, ਤਾਂ ਲੈ ਗਏ। ਤਾਂ ਜੇ ਲਿਆਣੇ ਤੋਂ ਬਾਅਦ ਮੈਨੂੰ ਫੋਨ ਆ ਰਿਹਾ ਉਸ ਤੋਂ ਅੱਧਾ ਪੌਣਾ ਘੰਟਾ ਬਾਅਦ, ਕਹਿੰਦਾ ਹਾਂਜੀ ਮੈਂ ਐਂਬੂਲੈਂਸ ਵਾਲਾ ਬੋਲ ਰਹਾ ਹੂੰ, ਕਹਿੰਦਾ ਲੋਕੇਸ਼ਨ ਬਤਾ ਦਿਓ ਕਹਾਂ ਆਣਾ। ਉਹ ਮੈਂ ਕਿਹਾ ਭਰਾਵਾ ਬੰਦਾ ਤਾਂ ਹਸਪਤਾਲ ਵੀ ਪਹੁੰਚ ਗਿਆ, ਵੀ ਤੁਸੀਂ ਕਿੱਥੇ ਫਿਰਦੇ ਆ?
ਕਹਿੰਦਾ ਚਲੋ ਠੀਕ ਹੈ, ਕਹਿੰਦਾ ਮਿਲ ਗਈ ਸੀ ਨਾ ਸੇਵਾ? ਮੈਂ ਕਿਹਾ ਜੀ ਹਾਂ, ਪ੍ਰਾਈਵੇਟ ਐਂਬੂਲੈਂਸ ਆ ਗਈ ਸੀ ਤਾਂ ਉਹਦੇ ਭੇਜਤੀ, ਉਹ PB 65 number ਸੀਗਾ ਐਂਬੂਲੈਂਸ ਦਾ। ਤੇ ਉਸ ਤੋਂ ਬਾਅਦ ਜੀ ਚਲੋ ਸਵੇਰੇ ਹਨਾ, ਗੱਡੀ ਤਾਂ ਚਲਾ ਹੀ ਰਿਹਾ ਸੀਗਾ ਮੈਂ ਸਾਰਾ ਰਾਤ। ਤੇ ਸਵੇਰੇ ਮੈਨੂੰ ਪਹਿਲਾਂ ਐਸਪੀ ਆਫਿਸ ਤੋਂ ਫੋਨ ਆਇਆ। ਐਸਪੀ ਆਫਿਸ ਵਾਲਾ ਕਹਿੰਦਾ, ਪਤਾ ਨਹੀਂ ਕਿਆ ਨਾਮ ਦੱਸਿਆ ਉਹਨੇ, ਕਹਿੰਦਾ मैं एसपी ऑफिस से बोल रहा हूँ। ਕਹਿੰਦਾ एक्सीडेंट आपके सामने हुआ? ਮੈਂ ਕਿਹਾ ਨਹੀਂ ਜੀ, ਮੈਂ ਕਿਹਾ ਮੇਰੇ ਤੋਂ ਥੋੜ੍ਹੀ ਜਿਹੀਆਂ ਗੱਡੀਆਂ ਅੱਗੇ ਸੀਗੀਆਂ। ਤਾਂ ਮੈਂ ਕਿਹਾ ਜਿਸ ਟਾਈਮ ਮੈਂ ਗਿਆ ਉੱਥੇ, ਮੈਂ ਕਿਹਾ ਬੰਦੇ ਨੂੰ ਬਾਹਰ ਕੱਢ ਰਹੇ ਸੀਗੇ, ਠੀਕ ਆ ਬਈ ਆਪਾਂ ਤਾਂ ਮੈਂ ਕਿਹਾ ਜਾ ਕੇ ਉੱਥੇ ਹੈਲਪ ਕੀਤੀ, ਨਾਲੇ ਮੈਂ ਕਿਹਾ ਤੁਹਾਨੂੰ ਫੋਨ ਕੀਤਾ ਨੰਬਰਾਂ ਤੇ। ਉਹ ਬੰਦੇ ਨੇ ਤੀਆ ਸਵਾਲ ਨਹੀਂ ਪੁੱਛਿਆ ਮੈਨੂੰ, ਕਹਿੰਦਾ ਯਾਰ ਬਹੁਤ thank you ਤੇਰਾ, ਹਨਾ। ਉਹ ਬੰਦੇ ਨੇ ਸਿਰਫ ਦੋ ਸਵਾਲ ਕੀਤੇ ਮੈਨੂੰ, ਕਹਿੰਦਾ ਵੀ ਤੇਰੇ ਸਾਹਮਣੇ ਹੋਇਆ? ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਪਿੱਛੇ ਸੀਗਾ। ਇੱਕ ਕਹਿੰਦਾ ਵੀ ਤੁਸੀਂ ਉਹ ਦੇਖਿਆ ਵੀ ਕਿਹਦੇ ਨਾਲ ਹੋਇਆ? ਮੈਂ ਕਿਹਾ ਨਾ। ਮੈਂ ਕਿਹਾ ਵੀ ਅਸੀਂ ਆਹ ਵੀ ਨਹੀਂ ਦੇਖਿਆ ਵੀ ਕਿਹਦੇ ਨਾਲ ਹੋਇਆ। ਮੈਂ ਕਿਹਾ ਵੀ ਅਸੀਂ ਪਿੱਛੋਂ ਗਏ ਇੰਨੇ ਨੂੰ, ਮੈਂ ਕਿਹਾ ਉਹ ਬੰਦਾ ਕੱਢ ਰਹੇ ਸੀਗੇ, ਵੀ ਹਾਂ ਇੰਨਾ ਕੁ ਜ਼ਰੂਰ ਆ ਵੀ ਉਹ ਕਿਸੇ ਚੀਜ਼ ਦੇ ਪਿੱਛੇ ਲੱਗਿਆ ਵਾ ਸੀਗਾ, ਹਨਾ। ਤੀਜਾ ਸਵਾਲ ਨਹੀਂ ਕਰਿਆ ਉਹਨੇ, ਕਹਿ ਕੇ ਕਹਿੰਦਾ ਬਾਈ ਯਾਰ ਬਹੁਤ thank you ਤੇਰਾ, ਹਨਾ, ਵੀ ਤੂੰ ਬੰਦੇ ਦੀ ਹੈਲਪ ਕੀਤੀ। ਫੋਨ ਕੱਟਤਾ। ਥੋੜ੍ਹੀ ਦੇਰ ਬਾਅਦ ਚਰਖੀ ਦਾਦਰੀ ਥਾਣੇ 'ਚੋਂ ਫੋਨ ਆਇਆ, ਉਹਨਾਂ ਨੇ ਵੀ ਐਂ ਕਹਿੰਦਾ ਹਾਂਜੀ ਗੁਰਦੇਵ ਸਿੰਘ ਜੀ ਬੋਲ ਰਹੇ? ਮੈਂ ਕਿਹਾ ਹਾਂਜੀ। ਕਹਿੰਦਾ भाई साहब एक्सीडेंट आपके सामने हुआ? ਮੈਂ ਕਿਹਾ ਨਹੀਂ ਜੀ, ਮੇਰੇ ਸਾਹਮਣੇ ਨਹੀਂ ਹੋਇਆ, ਵੀ ਮੈਂ ਜਾਮ 'ਚ ਆ ਰਿਹਾ ਸੀਗਾ, ਮੈਂ ਕਿਹਾ ਮੇਰੇ ਤੋਂ ਥੋੜ੍ਹੀ ਜਿਹੀ ਅੱਗੇ ਹੀ ਸੀਗਾ, ਮੈਂ ਕਿਹਾ ਜਿੰਨੇ ਨੂੰ ਮੈਂ ਪਹੁੰਚਿਆ, ਇੰਨੇ ਨੂੰ ਮੈਂ ਕਿਹਾ ਬੰਦੇ ਕੱਢ ਰਹੇ ਸੀਗੇ, ਵੀ ਆਪਾਂ ਵੀ ਨਾਲ ਜਾ ਕੇ ਹੈਲਪ ਕੀਤੀ, ਨਾਲੇ ਮੈਂ ਕਿਹਾ ਤੁਹਾਨੂੰ ਫੋਨ ਕੀਤਾ। ਕਹਿੰਦਾ thank you ਬਾਈ, ਬਹੁਤ ਬਹੁਤ ਧੰਨਵਾਦ, ਆਪਨੇ ਹੈਲਪ ਕੀ ਉਹ ਬੰਦੇ ਕੀ। ਮੈਂ ਕਿਹਾ ਠੀਕ ਹੈ ਜੀ। ਉਹਨੇ ਵੀ ਆਹੀ ਸਵਾਲ ਕੀਤਾ, ਸਿਰਫ ਆਹ ਦੋ ਸਵਾਲ, ਹਾਂ ਵੀ ਭਾਈ ਤੇਰੇ ਸਾਹਮਣੇ ਹੋਇਆ, ਠੀਕ ਹੈ, ਨਹੀਂ ਭਾਈ ਸਾਡੇ ਸਾਹਮਣੇ ਨਹੀਂ ਹੋਇਆ, ਹਨਾ, ਤਾਂ ਅਸੀਂ ਤਾਂ ਭਾਈ ਹੈਲਪ ਕੀਤੀ। ਆਹ ਰੱਖੋ, ਕੋਈ ਮੁੜ ਕੇ ਨਾ ਕੋਈ ਫੋਨ ਨਾ ਕੁਛ, ਹੈ ਕਿ ਨਹੀਂ ਮਾਮਾ? ਹਾਂ, ਨਾ ਕਹੋ ਵੀ ਹਾਂ ਭਾਈ ਸਾਡੇ ਸਾਹਮਣੇ ਹੋਇਆ ਜਾਂ ਨਹੀਂ, ਠੀਕ ਆ। ਹੁਣ ਸਾਡੇ ਤਾਂ ਸਾਹਮਣੇ ਹੋਇਆ ਨਹੀਂ, ਕਿਉਂਕਿ ਅਗਲੇ ਨੇ ਕਹਾ ਵੀ ਭਾਈ ਜੇ ਤੁਸੀਂ ਹੈਲਪ ਕਰੀ ਆ ਹਨਾ, ਫਸਦੇ ਤੁਸੀਂ ਆਪ ਆ। ਜੇ ਮੰਨ ਲਾ ਬੰਦਾ ਕਹਿ ਦੇਵੇ ਨਾ ਵੀ ਹਾਂ ਯਾਰ ਮੇਰੇ ਸਾਹਮਣੇ ਹੋਇਆ, ਫੇਰ ਬੰਦੇ ਨੂੰ ਉਹ ਕਰਨੇ ਆ ਵੀ ਯਾਰ ਤੈਨੂੰ ਆਉਣਾ ਪੈਣਾ, ਤੇਰੇ ਸਾਹਮਣੇ ਉਹ ਹੋਇਆ। ਹੁਣ ਕੋਈ ਉਹ ਨਹੀਂ, ਬਸ ਇੱਦਾਂ ਕਹੋ ਵੀ ਭਾਈ ਅਸੀਂ ਤਾਂ ਹੈਲਪ ਕਰੀ ਹੈ, ਬਸ ਇੱਕ ਗੱਲ ਰੱਖੋ, ਅਸੀਂ ਤਾਂ ਹੈਲਪ ਕਰੀ ਹੈ ਜੀ ਭਾਈ, ਕੋਈ ਤੁਹਾਡੇ ਪਰ ਐਕਸ਼ਨ ਨਹੀਂ ਆਊਗਾ, ਕੋਈ ਕੁਝ ਨਹੀਂ। ਤੁਹਾਡੇ ਕਿਸੇ ਇੱਕ ਹੈਲਪ ਕੀਤੀ ਤੋਂ ਕਿਸੇ ਦੀ ਜਾਨ ਬਚ ਸਕਦੀ ਹੈ ਭਾਈ, ਠੀਕ ਆ। ਤੇ ਇਹ ਕਹਾਣੀ ਸੀਗੀ। ਹੁਣ ਆ ਜਾਓ ਮੇਰੀ ਕਹਾਣੀ ਤੇ ਵੀ ਮੈਂ ਵਲੌਗ ਕਿਉਂ ਨਹੀਂ ਪਾ ਰਿਹਾ ਸੀਗਾ। ਤੇ ਬੰਦਿਆਂ ਦੇ ਬਹੁਤ ਮੈਸੇਜ, ਫੋਨ ਵੀ ਨਹੀਂ ਯਾਰ ਮੈਂ ਚੱਕੇ, ਸਿੱਧੀ ਜਿਹੀ ਗੱਲ ਆ, ਕਿਸੇ ਦਾ ਫੋਨ ਨਹੀਂ ਚੱਕ ਹੋਇਆ, ਕਿਉਂਕਿ ਜਦ ਬੰਦੇ ਦਾ ਆਪਣਾ ਦਿਮਾਗ ਸੈੱਟ ਨਾ ਹੋਵੇ ਤਾਂ ਕੋਈ ਫੋਨ ਫਾਨ ਨਹੀਂ ਸੁੱਝਦਾ। ਹੋਇਆ ਕੀ ਜੀ, ਮੈਂ ਤੁਹਾਨੂੰ ਦੱਸਦਾ। ਤੁਸੀਂ ਮੇਰਾ ਵਲੌਗ ਦੇਖਿਆ ਉੱਥੇ ਤੱਕ ਆਪਣਾ ਜਿਹੜਾ ਪਾਇਆ ਸੀਗਾ ਮੈਂ ਗੋਆ ਤੋਂ ਜਦੋਂ ਆ ਰਿਹਾ ਸੀਗਾ, ਮੈਂ ਉਰੇ ਪਹੁੰਚਿਆ ਆਪਣਾ ਚੰਦਵਾਜੀ ਜੈਪੁਰ। ਚੰਦਵਾਜੀ ਜਿਹੜਾ ਪੁਲ ਆਪਾਂ ਐ ਮੁੜਦੇ ਆ ਹਨਾ, ਉੱਧਰੋਂ ਕਿਸ਼ਨਗੜ੍ਹ ਕੰਨੀ ਤੋਂ ਆਂਦੇ ਵੇ ਡਰਾਈਵਰ ਸਾਈਡ ਮੁੜਦੇ ਆ ਨਾ ਬਾਈਪਾਸ, ਉਹ ਪੁਲ ਤੋਂ ਥੋੜੀ ਜਿਹੀ ਪਹਿਲਾਂ, ਮਤਲਬ ਪੁਲ ਦੀ ਚੜ੍ਹਾਈ ਤੇ, ਤਾਂ ਉਹ ਪੁਲ ਤੋਂ ਥੋੜੀ ਜਿਹੀ ਪਹਿਲਾਂ ਕੀ ਹੋਇਆ, ਮੈਂ ਜਿਹੜਾ ਨਾਲ ਸੀਗਾ ਮੇਰੇ ਉਹਨੂੰ ਮੈਂ ਠਾਲਿਆ। 8 ਕੁ ਵਜੇ ਦਾ ਟਾਈਮ ਸੀਗਾ, ਹਾਂ 8-9 ਵਜੇ ਦਾ। ਔਰ ਮੈਂ ਇੱਕ ਘਰੇ ਗੱਲ ਕਰ ਰਿਹਾ ਫੋਨ ਤੇ, ਮੈਂ ਕਿਹਾ ਵੀ ਆਪਣੇ ਬਾਪੂ ਨੂੰ ਪੁੱਛਿਆ, ਮੈਂ ਕਿਹਾ ਡੈਡੀ ਯਾਰ ਚਿੜੀਆਂ ਵਾਲਾ ਹੋਟਲ ਮੇਰੇ ਖਿਆਲ ਨਾਲ ਵੀ ਪਿੱਛੇ ਰਹਿ ਗਿਆ ਹਨਾ। ਡੈਡੀ ਕਹਿੰਦਾ ਵੀ ਉਹਦਾ ਪਿੱਛੇ ਰਹਿ ਗਿਆ। ਮੈਂ ਕਿਹਾ ਚੱਲ ਅੱਗੇ ਰਾਜਸਥਾਨੀ ਦਾ ਹੋਟਲ ਹੈਗਾ ਵੀ ਉੱਥੇ ਲਾ ਕੇ ਮੈਂ ਸੌਂ ਜਾਊਂਗਾ ਹਨਾ। ਚਲੋ ਜੀ ਆਇਆ, ਉਹ ਫੋਨ ਕੱਟਿਆ ਮੈਂ, ਫੋਨ ਕੱਟ ਕੇ ਮੈਂ ਉਹਨੂੰ ਠਾਲਦਾ, ਮੈਂ ਕਿਹਾ ਉਹ ਸੋਮੇ, ਮੈਂ ਕਿਹਾ ਉੱਠ ਖੜ, ਮੈਂ ਕਿਹਾ ਮੈਨੂੰ ਪੈ ਰਹੀ ਹੈ ਸੁਸਤੀ, ਮੈਂ ਕਿਹਾ 3 ਕੁ ਕਿਲੋਮੀਟਰ ਰਹਿ ਗਿਆ ਹੋਟਲ ਹੈਂ। ਮੈਂ ਕਿਹਾ ਬਈ ਮਾੜਾ ਜਿਹਾ ਧਿਆਨ ਰੱਖੀ, ਮੈਂ ਕਿਹਾ ਜੇ ਗੱਡੀ ਇੱਧਰ ਉੱਧਰ ਜਾਵੇ, ਕਿਉਂਕਿ ਉੱਥੇ ਉਹ ਬਾਈਪਾਸ, ਉੱਥੇ ਹੋਟਲ ਤਾਂ ਹੈ ਨਹੀਂ ਦਾ ਕੋਈ। ਤੇ ਜੈਪੁਰ ਵਾਲਾ ਏਰੀਆ ਮੈਨੂੰ ਐਂ ਦਾ ਵੀ ਮੈਂ ਕਿਹਾ ਜੈਪੁਰ ਵਾਲਾ ਏਰੀਆ ਪਾਰ ਕਰ ਲਵਾਂ ਵੀ ਗੱਡੀ ਦੀ ਮੇਰੀ ਹਾਈਟ ਆ। ਕਿਆ ਗਿਰਿਆ ਤੇ ਹੋਇਆ ਕੀ ਜੀ, ਮੈਂ ਨਾ ਉਹਨੂੰ ਠਾਲ ਕੇ, ਮੈਨੂੰ ਨਹੀਂ ਬਈ ਪਤਾ ਲੱਗਿਆ ਵੀ ਕਦ ਮੇਰੀ ਮਾੜੀ ਜੀ ਝਪਕੀ ਲੱਗ ਗਈ। ਉਹ ਇੱਕ ਗੱਲ ਆ, ਜਦ ਮੈਨੂੰ ਸੁਸਤੀ ਆਈ ਵੀ ਮੇਰਾ ਨੀਂਦ ਚੋਂ ਪੈਰ ਆਪਣੇ ਆਪ ਚੱਕ ਹੋ ਜਾਂਦਾ ਰੇਸ ਤੋਂ। ਗੱਡੀ ਸੀਗੀ ਹੌਲੀ ਤੇ ਗੱਡੀ ਪੁਲ ਦੀ ਚੜ੍ਹਾਈ ਚੜ੍ਹ ਰਹੀ ਸੀਗੀ, ਅੱਧ ਕੁ 'ਚ ਪਹੁੰਚੀ ਸੀਗੀ ਗੱਡੀ ਭਾਈ, ਮਤਲਬ ਕੱਚੇ 'ਚ ਗਿਰ ਕੇ ਪਲਟਣ ਲੱਗੀ ਸੀਗੀ। ਉਹ ਉੱਧਰ ਰੇਲਿੰਗ ਸੀਗੀ, ਰੇਲਿੰਗ ਦੇ ਨਾਲ ਲੱਗ ਗਈ ਜਾ ਕੇ ਗੱਡੀ। ਇਦਾਂ ਇਦਾਂ ਹੋਈ। ਇੱਕ ਵਾਰ ਤਾਂ ਐ ਹੋ ਗਈ ਸੀ ਵੀ ਦੁਬਾਰਾ ਥੱਲੇ ਹੋ ਗਈ ਵੀ ਜਣੋ ਕਿਸੇ ਨੇ ਫੜ ਕੇ ਸਿੱਟ ਲਈ ਹੋਵੇ। ਉਹ ਬੰਦੇ ਨੇ ਮੈਨੂੰ ਨਹੀਂ ਉਹ ਕਰਿਆ ਵੀ ਹਾਂ ਨਾਲ ਬੈਠਿਆ ਯਾਰ ਉੱਠਿਆ ਵਾ, ਉਹ ਬੰਦੇ ਨੇ ਮੈਨੂੰ ਨਹੀਂ ਕਿਹਾ ਵੀ ਹਾਂ ਉਹ ਕਿੱਧਰ, ਵੀ ਗੱਡੀ ਫਸਟ ਲਾਈਨ ਚੋਂ ਥਰਡ ਲਾਈਨ ਵਾਲੇ ਪਾਸੇ ਜਾ ਰਹੀ ਆ, ਵੀ ਯਾਰ ਵੀ ਦੇਖ ਹਨਾ, ਵੀ ਦੇਖ ਲਵੇ ਬੰਦਾ ਨਾ। ਔਰ ਆਪ ਟਾਕੀ ਖੋਲ ਕੇ ਛਾਲ ਲੱਗਿਆ ਤਾ ਮਾਰਨ। ਮੈਨੂੰ ਕਹਿੰਦਾ ਟਾਕੀ ਨਹੀਂ ਖੁੱਲ ਰਹੀ, ਟਾਕੀ ਨਹੀਂ ਖੁੱਲ ਰਹੀ। ਮੈਂ ਕਿਹਾ ਯਾਰ ਜਿਸ ਟਾਈਮ ਮੈਂ ਦੇਖਿਆ ਉਹ ਵੀ ਦੱਸ ਤੂੰ ਮੈਨੂੰ ਤਾਂ ਉਹ ਕਹਿ ਵੀ ਹਾਂ ਉਹ ਬਾਈ ਵੀ ਉੱਠ ਖੜ, ਵੀ ਕਿਆ ਹੋ ਰਿਹਾ, ਵੀ ਤੂੰ ਨੀਂਦ ਮੈਂ ਗੱਡੀ ਚਲਾ ਰਿਹਾ। ਗਲਤੀ ਹੋ ਜਾਂਦੀ ਹੈ ਚੱਲ ਬੰਦੇ ਦੀ, ਪਰ ਇਹ ਤਾਂ ਨਹੀਂ ਆਪ ਤੁਸੀਂ ਛਾਲ ਮਾਰ ਜੋ ਹੈਂ, ਅਗਲਾ ਬੰਦਾ ਚਾਹੇ ਵਿੱਚ ਹੋ ਜਾਵੇ। ਉਹ ਮੈਂ ਕਿਹਾ ਕਿਤੇ ਨਹੀਂ, ਮੈਂ ਕਿਹਾ ਟਾਕੀ ਖੁੱਲ ਜਾਏਗੀ, ਮੈਂ ਕਿਹਾ ਕੁਝ ਨਹੀਂ, ਮੈਂ ਕਿਹਾ ਬਚਾਅ ਹੋ ਗਿਆ। ਬਸ ਬਾਈ ਨੁਕਸਾਨ ਆਪਣਾ ਚੱਲ ਘੱਟੇ ਹੋਇਆ ਨੁਕਸਾਨ। ਫਰੰਟ ਸੀਸਾ ਸੀਗਾ ਜਿਹੜਾ ਕਨੈਕਟਰ ਸਾਈਡ ਦਾ, ਉਹ ਫੁੱਟ ਗਿਆ ਸੀਗਾ ਉਹ, ਕਿਉਂਕਿ ਇੱਕ ਲੱਖ ਤਾਂ ਥੱਲੇ ਉਹ ਹੋਈ ਨਾ ਵੱਜੀ ਗੱਡੀ, ਜਿਹੜਾ ਫਰੰਟ ਸੀਸਾ ਸੀਗਾ ਉਹ ਫੁੱਟ ਗਿਆ। ਤੇ ਇੱਧਰ ਰੇਲਿੰਗ ਨਾਲ ਲੱਗਣ ਕਰਕੇ ਮੈਂ ਤੁਹਾਨੂੰ ਵਲੌਗ 'ਚ ਦਿਖਾ ਦੂੰਗਾ, ਉਹ ਜਿਹੜੇ ਮਗਰਾੜ ਦੇ ਉੱਪਰ ਗੋਲੇ ਲਵਾਏ ਵੇ ਆ, ਉਹ ਮੁੱਸ ਗਏ ਸੀਗੇ ਬਸ, ਹਨਾ। ਨਾ ਬਾਈ ਰੇਲਿੰਗ ਹੁੰਦੀ, ਉਹ ਗੱਡੀ ਆਪਣੀ ਪਲਟ ਜਾਣੀ ਸੀਗੀ ਆ। ਤੇ ਉਹ ਜਿਸ ਟਾਈਮ ਉਹ ਆ ਕੇ ਰੁਕਿਆ, ਗੱਡੀ ਰੁਕੀ, ਉਹ ਸੀਸਾ ਅੱਗੇ ਆ ਗਿਆ, ਢੋਹ ਨਾਲ ਲੱਗ ਗਿਆ ਆ ਕੇ। ਸੀਸੇ 'ਚ ਬਾਈ ਇੱਕ ਵੀ ਖਰੋਚ ਨਹੀਂ ਸੀਗੀ ਹਨਾ, ਆਰ ਕੋਈ ਉਹ ਨਹੀਂ ਸੀਗਾ, ਕਿਤੋਂ ਕਰੈਕ ਨਹੀਂ ਸੀਗਾ, ਸੀਸਾ ਬਚ ਗਿਆ ਸੀਗਾ। ਹਾਂ, ਤਰਪਾਲ ਜ਼ਰੂਰ ਪਾਟ ਗਈ ਸੀਗੀ ਆਪਣੀ, ਤਰਪਾਲ ਕੱਪੜੇ ਵਾਲੀ ਪਾਟ ਗਈ। ਤੇ ਤਰਪਾਲਾਂ ਤਿੰਨ ਪਾਈ ਵੀਆਂ ਸੀਗੀਆਂ, ਇੱਕ ਉਹਦੇ ਵਾਲੀ ਚਿੱਟਾ ਮੋਮ ਜਾਮਾ ਸੀਗਾ, ਚਲੋ ਉਹ ਤਾਂ ਪਟਿਆ ਨਹੀਂ, ਉੱਪਰ ਕੱਪੜੇ ਵਾਲੀ ਤਰਪਾਲ ਪਾਟ ਗਈ ਕਿਉਂਕਿ ਸੀਸਾ ਅੱਗੇ ਆ ਗਿਆ। ਚਲੋ ਜੀ, ਉਹ ਉੱਥੇ ਆਪਣਾ ਅੱਗੇ ਬਚਾਅ ਹੋ ਗਿਆ ਹਨਾ, ਪ੍ਰਮਾਤਮਾ ਦਾ ਸ਼ੁਕਰ ਮਨਾਇਆ ਵੀ ਚੱਲ ਬੜਾ ਹਾਦਸਾ ਹੋ ਸਕਦਾ ਸੀਗਾ। ਉਸ ਤੋਂ ਬਾਅਦ ਗੱਡੀ ਖਾਲੀ ਕਰਨ ਚਲੇ ਗਿਆ ਉੱਥੇ, ਉੱਥੇ ਸਰਵੇਅਰ ਨਾ ਆਵੇ ਉਹਨਾਂ ਦਾ, ਉਹ ਕਹਿੰਦੇ ਵੀ ਅਸੀਂ ਤਾਂ ਸਰਵੇਅਰ ਦੇ ਸਾਹਮਣੇ ਖਾਲੀ ਕਰਾਂਗੇ। 6 ਦਿਨ ਬਾਈ ਸਰਵੇਅਰ ਨਹੀਂ ਆਇਆ, ਠੀਕ ਆ। ਪਹਿਲਾਂ ਇੱਧਰ ਅੰਬਾਲੇ ਭਰੀ ਨਹੀਂ ਸੀਗੀ ਗੱਡੀ ਕਿੰਨੇ ਹੀ ਦਿਨ, ਫੇਰ ਗੋਆ ਖਾਲੀ ਨਹੀਂ ਹੋਈ, ਗੋਆ ਖਾਲੀ ਹੋ ਗਈ, ਗੋਆ ਖਾਲੀ ਹੋ ਕੇ ਭਰੀ ਨਹੀਂ 15 ਦਿਨ, ਫਿਰ ਸੀਸਾ ਭਰਿਆ ਸੀਗਾ, ਫਿਰ ਉਹ ਸੀਸਾ ਖਾਲੀ ਨਹੀਂ ਹੋਇਆ, ਠੀਕ ਆ। ਇਹ ਚੱਕਰ ਪਿਆ ਵਾ ਸੀਗਾ, ਮੂਡ ਮੇਰਾ ਖਰਾਬ ਸੀਗਾ ਬਾਈ, ਠੀਕ ਆ, ਡਾਵਾਂ ਡੋਲ ਹੋ ਗਿਆ ਸੀਗਾ ਮੈਂ। ਔਰ ਗੱਡੀ ਨੂੰ ਮਾੜੀ ਜੀ ਖਰੋਚ ਨਹੀਂ ਮੈਂ ਤਾਂ ਉਹ ਸਹਿਨ ਕਰ ਸਕਦਾ ਵੀਰ, ਇੰਨਾ ਕੰਮ ਹੋ ਗਿਆ ਸੀਗਾ। ਇਸ ਕਰਕੇ ਨਾ ਮੈਂ ਕੋਈ ਵੀਡੀਓ ਬਣਾਈ ਹਨਾ, ਨਾ ਮੈਂ ਕਿਸੇ ਨੂੰ ਉਹ ਕਰਿਆ ਦੱਸਿਆ, ਸਿਰਫ ਗੁਰਿੰਦਰ ਬਾਈ ਨੂੰ, ਗੁਰਚਰਨ ਬਾਈ ਨੂੰ, ਇਹ ਦੋ ਬੰਦਿਆਂ ਨੂੰ ਔਰ ਸੈਣੀ ਵੀਰ ਨੂੰ, ਇਹ ਮੇਰੇ ਖਿਆਲ ਤਿੰਨ ਚਾਰ ਬੰਦਿਆਂ ਨੂੰ ਗੱਲ ਪਤਾ ਸੀਗਾ ਵੀ ਇਹ ਕੰਮ ਹੋ ਗਿਆ। ਹੋਰ ਬਈ ਕਿਸੇ ਨੂੰ ਨਹੀਂ ਪਤਾ ਸੀਗਾ ਹੁਣ ਤੱਕ। ਆ ਹੁਣ ਮੈਂ ਤੁਹਾਨੂੰ ਦੱਸਿਆ ਵੀ ਮੇਰੇ ਨਾਲ ਆਹ ਕੰਮ ਹੋ ਗਿਆ ਸੀਗਾ, ਵੀ ਤਾਂ ਕਰਕੇ ਮੈਂ ਵਲੌਗ ਨਹੀਂ ਬਣਾ ਰਿਹਾ ਸੀਗਾ, ਕਿਉਂਕਿ ਬਈ ਆਪਣਾ ਉਹ ਕੰਮ ਤਾਂ ਹੈ ਨਹੀਂ ਬਈ ਹਾਂ ਇਹਨੂੰ ਵੀ ਮੈਂ ਦਿਖਾਵਾਂ, ਕੰਟੈਂਟ ਵਾਲਾ ਤਾਂ ਹੈ ਹੀ ਨਹੀਂ ਕੋਈ ਚੱਕਰ। ਕਈ ਬੰਦੇ ਕੰਟੈਂਟ ਭਾਲਦੇ ਆ, ਠੀਕ ਆ, ਵੀ ਮੈਨੂੰ ਚਾਰ ਪੈਸੇ ਬਣਨਗੇ ਵੀ ਹਾਂ ਵੀ ਮੈਂ ਐਕਸੀਡੈਂਟ ਉਹ ਕਰ ਦੇਵਾਂ, ਦਿਖਾ ਦੇਵਾਂ। ਇਹ ਜਿਹਾ ਆਪਣਾ ਕੁਛ ਨਹੀਂ ਹੈ। ਜਦ ਮੂਡ ਹੀ ਬੰਦਾ ਮੈਂ, ਜਦ ਮੇਰਾ ਮੂਡ ਠੀਕ ਹੋਊਗਾ, ਅੱਵਲ ਤਾਂ ਹੁਣ ਠੀਕ ਲੱਗ ਗਿਆ ਹੁਣ ਬਾਬੇ ਦੀ ਕਿਰਪਾ ਨਾਲ। ਤਾਂ ਇੱਕ ਸੱਚ ਸਭ ਤੋਂ ਜ਼ਰੂਰੀ, ਕਿਸੇ ਨੇ ਚਲ ਹੁਣ ਗਲਤ ਤਾਂ ਉਹਨੂੰ ਕਿਆ ਬੋਲਣਾ ਹਨਾ। ਜਿਹੜੀ ਮੈਂ ਲੋਈ ਦਾਲੇ ਲੰਨਾ, ਜਿਹੜੇ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਦੇ ਆ ਹਨਾ, ਉਹ ਉਹਨਾਂ ਨੇ ਦੇਖੀ ਹੋਣੀ, ਰੀਲ ਪਾਈ ਵੀ ਸੀਗੀ ਮੈਂ, ਉਹ ਟੂਣਾ ਕਰਿਆ ਵਾ ਸੀਗਾ ਬਾਈ ਮੇਰੀ ਲੋਈ ਦੇ ਉੱਪਰ, ਜਿਹੜੀ ਮੈਂ ਦਾਲੇ ਲੈਂਦਾ ਉਹਦੇ ਉੱਪਰ ਲਾਲ ਰੰਗ ਦਾ ਕਾਟਾ ਮਾਰਿਆ ਵਾ ਸੀਗਾ। ਜੇ ਇੱਥੇ ਹੋਊਗੀ ਉਹ ਵੀਡੀਓ ਮੈਂ ਲਾ ਵੀ ਦਊਂਗਾ, ਠੀਕ ਆ। ਬਈ ਯਾਰ ਮੈਂ ਕਿਸੇ ਨੂੰ ਚੰਗਾ ਨਹੀਂ ਕਹਿੰਦਾ, ਮਾੜਾ ਨਹੀਂ ਕਹਿੰਦਾ, ਪਤਾ ਨਹੀਂ ਭੈਣ ਚੋ ਲੋਕਾਂ ਨੂੰ ਕਿਆ ਸਾਲੀ ਉਹ ਆ ਜਲਣ ਆ, ਹੈਂ। ਵੀ ਉਦਾਂ ਵੀ ਜੇ ਉਹ ਕਰਨਾ ਵੀ ਸਿੱਧੇ ਹੋ ਕੇ ਛਾਤੀ 'ਚ ਵੱਜੋ ਭੈਣ ਚੋਦ ਆ ਕੇ ਵੀ ਹਾਂ ਵੀ ਤੇਰੇ ਨਾਲ ਆਹ ਦਿੱਕਤ ਹੈ। ਠੀਕ ਆ, ਟੂਣੇ ਟਾਪਣੇ ਉਹ ਕਰਨੇ ਨਾਲ ਚਲ ਐਂ ਵੀ ਬੰਦੇ ਦਾ ਕੰਮ ਵਿਗੜਦਾ, ਕੰਮ ਬਣਦੇ ਨਹੀਂ ਹੈਗੇ, ਪਰ ਸਦਾ ਤਾਂ ਨਹੀਂ ਐ ਵੀ ਹਾਂ ਵੀ ਮੈਂ ਘਰੇ ਹੀ ਬੈਠਿਆ ਰਹੂੰਗਾ ਤੁਹਾਡੇ ਉਹਨਾਂ ਕਰਕੇ। ਪਰਮਾਤਮਾ ਨੂੰ ਮੰਨੀਦਾ, ਠੀਕ ਆ, ਉਹਦੇ ਮੂਹਰੇ ਅਰਦਾਸ ਕਰੀ ਦੀ ਆ।
ਰਿਜ਼ਲਟ ਉਹਨੇ ਆਪੇ ਦੇ ਦੇਣਾ, ਠੀਕ ਆ। ਤੇ ਇਹ ਸੀਗਾ ਬਾਈ ਸਾਡੀ ਵੀਡੀਓ, ਠੀਕ ਆ। ਵਲੌਗ ਹੁਣ ਕੱਲ੍ਹ ਤੋਂ ਸ਼ੁਰੂ ਕਰਾਂਗੇ ਬਣਾਉਣੇ। ਤੇ ਕਿੱਦਾਂ ਲੱਗਿਆ ਤੁਹਾਨੂੰ ਇਹ ਸਾਡਾ ਅੱਜ ਦਾ ਵਲੌਗ, ਵੀਡੀਓ ਲਾ ਲਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਹੁਣ ਵਲੌਗਾਂ ਦੇ ਵਿੱਚ।